ਲੰਘੇ ਦਿਨੀ giani harpreet singh Kesgarh Sahib ਨਤਮਸਤਕ ਹੋਣ ਪਹੁੰਚਦੇ ਨੇ। ਉੱਥੇ ਜਾ ਕੇ ਮੀਡੀਆ ਨੂੰ ਸੰਬੋਧਨ ਵੀ ਹੁੰਦੇ ਨੇ ਔਰ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਆਪਣਾ ਪ੍ਰੋਗਰਾਮ ਜੋ ਕੁਝ ਉਲੀਕਿਆ ਗਿਆ ਪਾਰਟੀ ਨੂੰ ਲੈ ਕੇ ਉਹ ਸਾਫ਼ ਕਰ ਦਿੱਤਾ ਹੈ ਔਰ ਨਾਲੋਂ ਨਾਲ ਜੋ ਪ੍ਰਥਾ ਪਹਿਲਾਂ ਚੱਲਦੀ ਆ ਰਹੀ ਸੀ ਨੂੰਹਾਂ ਨੂੰ, ਪਰਿਵਾਰਕ ਜੀਆਂ ਨੂੰ ਮੰਤਰੀ ਬਣਾਉਣ ਦੀ, ਨੂੰਹਾਂ ਪੁੱਤਰਾਂ ਨੂੰ ਮੰਤਰੀ ਬਣਾਉਣ ਦੀ, ਉਹ ਕਹਿੰਦੇ ਹੁਣ ਨਹੀਂ ਆਪਾਂ ਕਰਨ ਦੇਣੀ। ਹੁਣ ਆਪਾਂ ਜੋ ਡੈਲੀਗੇਟ ਕਹਿਣਗੇ, ਜਿਸ ਤਰ੍ਹਾਂ ਪੰਥ ਦਾ ਹੋਕਾ ਹੋਵੇਗਾ ਉਸੇ ਤਰ੍ਹਾਂ ਚੱਲਾਂਗੇ। ਪਰ ਨੈਪੋਟਿਜ਼ਮ ਖਤਮ ਕਰਨ ਦੀਆਂ ਗੱਲਾਂ ਪਹਿਲਾਂ ਵੀ ਬਥੇਰੀ ਵਾਰ ਹੋ ਚੁੱਕੀਆਂ ਨੇ, ਕੀਤੀਆਂ ਜਾ ਚੁੱਕੀਆਂ ਨੇ। ਆਨਗੋਇੰਗ ਸਰਕਾਰ ਜਿਹੜੀ ਪੰਜਾਬ ਦੀ ਹੈ ਉਹ ਵੀ ਇਹ ਦਾਅਵੇ ਕਰਦੀ ਰਹੀ, ਉਸ ਤੋਂ ਪਹਿਲਾਂ ਕਾਂਗਰਸ, ਉਸ ਤੋਂ ਪਹਿਲਾਂ ਅਕਾਲੀ ਦਲ ਜਾਂ ਨੈਸ਼ਨਲ ਲੈਵਲ ਦੇ ਉੱਤੇ ਬਾਕੀ ਲੀਡਰ ਜਿਹੜੇ ਨੇ, ਬਾਕੀ ਪਾਰਟੀਆਂ ਨੇ, ਉਹ ਵੀ ਕਰਦੀਆਂ ਰਹੀਆਂ, ਪਰ ਕਿਤੇ ਨਾ ਕਿਤੇ ਨੈਪੋਟਿਜ਼ਮ ਨਜ਼ਰ ਆ ਹੀ ਜਾਂਦਾ ਹੈ। ਹੁਣ ਸਵਾਲ ਇਹ ਹੈ ਕਿ giani harpreet singh ਨੇ ਜੋ ਮੁੱਦਾ ਚੁੱਕਿਆ ਉਹ ਇਸ਼ਾਰਾ ਕਿੱਧਰ ਨੂੰ ਕੀਤਾ ਗਿਆ? ਨੂੰਹਾਂ ਪੁੱਤਾਂ ਦਾ ਜ਼ਿਕਰ ਹੋਇਆ, ਮੰਤਰੀ ਬਣਾਉਣ ਦਾ ਜ਼ਿਕਰ ਹੋਇਆ। ਨੂੰਹ ਪੁੱਤ ਤਾਂ ਅਕਾਲੀ ਦਲ ਦੇ ਵਿੱਚ ਮੰਤਰੀ ਬਣੇ ਸੀ ਪੰਜਾਬ ਅੰਦਰ, ਤੇ ਕੀ ਹੁਣ ਅਕਾਲੀ ਦਲ ਦਾ ਜ਼ਿਕਰ ਕੀਤਾ ਜਾ ਰਿਹਾ? ਬੀਬੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੱਲ ਨੂੰ ਇਸ਼ਾਰਾ, ਪ੍ਰਕਾਸ਼ ਸਿੰਘ ਬਾਦਲ ਵੱਲ ਨੂੰ ਇਸ਼ਾਰਾ। ਆਖਿਰ ਕੀ ਕੁਝ ਬੋਲੇ ਨੇ giani harpreet singh, ਆਓ ਸੁਣਦੇ ਹਾਂ।
ਅਸੀਂ ਤਾਂ ਸਿਰਫ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਖਤ ਦੇ ਉੱਤੇ ਅੱਜ ਨਤਮਸਤਕ ਹੋਣ ਵਾਸਤੇ ਹੀ ਆਏ ਹਾਂ, ਹੋਰ ਕੋਈ ਏਜੰਡਾ ਨਹੀਂ ਹੈ। ਕਿਉਂਕਿ ਸਿੱਖ ਜਦੋਂ ਵੀ ਕੋਈ ਸੇਵਾ ਆਰੰਭ ਕਰਦਾ ਹੈ ਤੇ ਸਤਿਗੁਰੂ ਦਾ ਆਸ਼ੀਰਵਾਦ ਲੈਣਾ, ਸਤਿਗੁਰੂ ਅੱਗੇ ਬੇਨਤੀ ਕਰਨੀ, ਇਹ ਸਿੱਖ ਦਾ ਮੁੱਢਲਾ ਫਰਜ਼ ਹੁੰਦਾ ਹੈ। ਤੇ ਅਸੀਂ ਉਹੀ ਫਰਜ਼ ਅਦਾ ਕਰਨ ਵਾਸਤੇ ਅੱਜ ਆਪਣੇ ਸਾਥੀਆਂ ਦੇ ਸਹਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਹਾਂ। ਬੇਅੰਤ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਵਾਸਤੇ ਨਾਲ ਆਈਆਂ ਨੇ। ਮੈਂ ਜਿੱਥੇ ਗੁਰੂ ਪਾਤਸ਼ਾਹ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਉੱਥੇ ਸਮੂਹ ਸੰਗਤ ਦਾ ਜਿਹੜੀ ਅੱਜ ਇੱਥੇ ਹਾਜ਼ਰ ਹੈ, ਮੈਂ ਉਹਨਾਂ ਦਾ ਵੀ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ।
ਪ੍ਰਧਾਨ ਜੀ, ਅੱਜ ਡਿਫਰੈਂਟ ਰੋਲ ਦੇ ਪਹਿਲਾਂ ਤੁਹਾਡੇ ਜਿਹੜੇ ਵਿਰੋਧੀ ਨੇ ਜੀ
ਚੁੱਲ੍ਹਾ ਤਾਂ ਸਮੇਟ ਲਿਆ ਸੀ ਜੀ, ਬਾਗੀ ਧੜੇ ਨੇ ਦੋ ਦਸੰਬਰ ਦੀ ਸ਼ਾਮ ਨੂੰ ਚੁੱਲ੍ਹਾ ਸਮੇਟ ਲਿਆ ਸੀ। ਇਹਨਾਂ ਨੇ ਉਹਨਾਂ ਨੂੰ ਗਲ ਦੇ ਨਾਲ ਨਹੀਂ ਲਾਇਆ, ਇਹ ਸਗੋਂ ਭਗੌੜੇ ਹੋ ਗਏ।
ਜੀ
ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਉਹਦੇ ਤੋਂ ਵੀ ਭਗੌੜੇ ਹੋ ਗਏ। ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਵੀ ਸਾਨੂੰ ਇਹ ਗਲ ਦੇ ਨਾਲ ਲਾਉਣਗੇ, ਤੇ ਉਹਨਾਂ ਨੂੰ ਵੀ ਇਹਨਾਂ ਨੇ ਗਲ ਦੇ ਨਾਲ ਨਹੀਂ ਲਾਇਆ। ਸੋ ਇਹ ਆਪਣਾ ਚੁੱਲ੍ਹਾ ਚੱਕ ਕੇ ਭੱਜੇ ਨੇ। ਇਸ ਕਰਕੇ ਜਿਹੜਾ ਹੈਗਾ ਇਹੀ ਭਗੌੜੇ ਨੇ।
ਪੰਜਾਬ ਸਰਕਾਰ ਦੇ ਕੋਲੋਂ ਅੱਠ ਸੌ ਕਰੋੜ ਰੁਪਈਆ ਸੈਂਟਰ ਨੇ ਵਾਪਸ ਲੈ ਲਿਆ ਜੀ, ਸੜਕਾਂ ਬਣਾਉਣ ਲਈ ਪੈਸੇ ਆਏ ਸੀਗੇ, ਕੀ ਕਹਿਣਾ ਚਾਹੋਗੇ?
ਇਹ ਸਰਕਾਰ ਦੀ ਨਲਾਇਕੀ ਹੈ ਜੀ ਕਿ ਪੈਸਾ ਸੈਂਟਰ ਦਾ ਆਇਆ, ਡਿਵੈਲਪਮੈਂਟ ਵਾਸਤੇ ਆਇਆ, ਤੇ ਉਹਨੂੰ ਖਰਚ ਕਰਨ ਦੇ ਲਈ ਕੋਈ ਪਾਲਿਸੀ, ਕੋਈ ਵਿਧੀ ਵਿਧਾਨ ਹੀ ਜਿਹੜਾ ਉਹ ਅਖਤਿਆਰ ਨਹੀਂ ਕਰ ਸਕੀ ਤੇ ਪੈਸਾ ਵਾਪਸ ਹੋ ਗਿਆ। ਮੈਂ ਸਮਝਦਾ ਪੰਜਾਬ ਨੂੰ ਵੱਡਾ ਘਾਟਾ ਪਿਆ ਜੀ, ਸਿਰਫ ਤੇ ਸਿਰਫ ਸਰਕਾਰ ਦੀ ਅਣਗਹਿਲੀ ਕਾਰਨ।
ਪ੍ਰਧਾਨ ਜੀ, ਤੁਸੀਂ ਕੀ ਲੜਨਾ ਫਿਰ ਪੋਲਿਟਿਕਸ ਕਿੱਦਾਂ?
ਪੋਲੀਟੀਸ਼ੀਅਨ ਹੁੰਦਾ, ਇਲੈਕਸ਼ਨ ਲੜਾਉਣ ਵਾਲਾ ਵੀ ਪੋਲੀਟੀਸ਼ੀਅਨ ਹੁੰਦਾ ਜੀ।
ਤੇ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਪ੍ਰਬੰਧਕੀ ਕਮੇਟੀ ਵੱਲੋਂ ਸਾਰੇ ਤਾਲੇ ਲਗਾ ਦਿੱਤੇ ਗਏ ਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਚਲੋ ਜੀ, ਅਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਆਏ ਹਾਂ, ਵਾਸਤੇ ਆਏ ਹਾਂ। ਇਹ ਮੇਰੇ ਖਿਆਲ ਮੁਲਾਜ਼ਮਾਂ ਦਾ ਤਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਮੁਲਾਜ਼ਮ ਤਾਂ ਮੁਲਾਜ਼ਮ ਹੈ, ਪਰ ਜਿਨ੍ਹਾਂ ਨੇ ਤਾਲੇ ਲਾਏ ਨੇ ਤੇ ਮੈਂ ਸਮਝਦਾ ਜੇ ਉਹਨਾਂ ਦਾ ਵੱਸ ਚੱਲਦਾ ਤਾਂ ਸ਼ਾਇਦ ਉਹ ਸਾਨੂੰ ਮੱਥਾ ਵੀ ਨਾ ਟੇਕਣ ਦਿੰਦੇ। ਇਸ ਕਰਕੇ ਕੋਈ ਗੱਲ ਨਹੀਂ, ਉਹਨਾਂ ਦਾ ਧੰਨਵਾਦ ਜੀ।
ਭਾਈ ਅੰਮ੍ਰਿਤਪਾਲ ਦੀ ਜਿਹੜੀ
ਚੋਣਾਂ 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 ਕਿਹੜੀਆਂ ਲੜੀਆਂ ਜਾਣਗੀਆਂ? ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਜਾਂ ਵਿਧਾਨ ਸਭਾ ਦੀਆਂ ਚੋਣਾਂ, ਪਹਿਲੀਆਂ ਚੋਣਾਂ ਹੋਣਗੀਆਂ ਤੁਹਾਡੀ ਪਾਰਟੀ ਲਈ ਕੀ ਕਰ?
ਉਹ ਪਾਰਟੀ ਦਾ ਜਦੋਂ ਢਾਂਚਾ ਹੋ ਜਾਏਗਾ ਵਿਕਸਿਤ ਹੋ ਜਾਏਗਾ ਪੰਦਰਾਂ ਵੀਹ ਦਿਨਾਂ ਮਹੀਨੇ ਦੇ ਅੰਦਰ, ਤੇ ਉਦੋਂ ਫਿਰ ਪਾਰਟੀ ਪਲੇਟਫਾਰਮ ਤੇ ਇਹਦੇ ਤੇ ਵਿਚਾਰ ਹੋਊਗੀ।
ਪੰਜ ਮੈਂਬਰੀ ਕਮੇਟੀ ਦੇ ਵੀ ਬੰਦੇ ਕੁਝ ਤੁਹਾਡੇ ਅੱਜ ਨਾਲ ਨਹੀਂ ਹੈ, ਉਹ ਕੀ ਕਾਰਨ ਹੈ? ਚੰਡੀਗੜ੍ਹ ਦੀ ਕੋਈ ਮੀਟਿੰਗ
ਨਹੀਂ, ਜ਼ਰੂਰੀ ਨਹੀਂ ਹੈ ਕਿ ਸਾਰੇ ਲੀਡਰ ਜਿਹੜੇ ਆ ਨਾਲ ਹੋਣ, ਬਹੁਤ ਸਾਰੇ ਨਾਲ ਨਹੀਂ ਹੈ। ਚੰਡੀਗੜ੍ਹ ਅਸੀਂ ਮੀਟਿੰਗ ਦੇ ਵਿੱਚ ਸੀ, ਉੱਥੇ ਸਾਰੇ ਸੀ, ਇੱਥੇ ਕੁਝ ਕੁ ਆਏ ਆ, ਕਈ ਰੁਝੇਵੇਂ ਵੀ ਹੁੰਦੇ ਆ।
ਜੀ? ਹੋਰ ਧਾਰਮਿਕ
ਪਰਿਵਾਰ ਵੈਸੇ ਹੀ।
ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ, ਜਿੱਥੇ ਵੀ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਤਾਂ ਤਖਤਾਂ ਦੇ ਉੱਤੇ ਜਾਣਾ।
ਸੰਗਤ ਲਗਾਤਾਰ ਜੁੜ ਰਹੀ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਨੂੰ ਵੱਡਾ ਹੁੰਗਾਰਾ ਮਿਲ ਰਿਹਾ, ਸਿੱਖ ਸੰਗਤ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਸਾਥ ਜਿਹੜਾ ਸਾਨੂੰ ਮਿਲ ਰਿਹਾ ਹੈਗਾ, ਤੇ ਇਹ ਖੁਸ਼ੀ ਵਾਲੀ ਗੱਲ ਹੈ ਜੀ।
ਸਿੰਘ ਸਾਹਿਬ ਜੀ, ਸਿੰਘ ਸਾਹਿਬ ਜੀ, ਹੁਣ ਤੁਸੀਂ ਧਾਰਮਿਕ ਖੇਤਰ।
ਉਹਦੀ ਰੌਸ਼ਨੀ ਦੇ ਵਿੱਚ ਹੀ ਅਸੀਂ ਜਿਹੜਾ ਅੱਜ ਇੱਕ ਕਮੇਟੀ ਬਣਾਈ ਹੈ, ਵਿਜ਼ਨਰੀ ਏਜੰਡਾ ਜਿਹੜਾ ਹੈਗਾ, ਸਾਡੇ ਵਿਜ਼ਨ ਕੀ ਹੋਏਗਾ ਉਹ ਤਿਆਰ ਕਰੇਗੀ।
ਭਾਈ ਅੰਮ੍ਰਿਤਪਾਲ ਦੀ ਪਾਰਟੀ ਨਾਲ ਕੋਈ
ਅਸੀਂ ਸਾਰਿਆਂ ਨਾਲ ਹੀ ਗੱਲਬਾਤ ਕਰਾਂਗੇ, ਸਾਰਿਆਂ ਦੇ ਨਾਲ ਹੀ ਮਿਲ ਕੇ ਚੱਲਾਂਗੇ।
ਸੂਬਾ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਢੇ ਤਿੰਨ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਸ ਕਾਰਗੁਜ਼ਾਰੀ ਨੇ ਪੰਜਾਬੀਆਂ ਨੂੰ ਨਿਰਾਸ਼ ਕੀਤਾ ਜੀ।
ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਤੁਹਾਡਾ ਜਿਹੜਾ ਇਹ ਏਜੰਡੇ ਦੇ ਉੱਪਰ ਰਹੇਗਾ ਜੇ ਮੁੱਦਾ ਤੁਹਾਡਾ?
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਪੰਥ ਦੇ ਮਸਲੇ ਨੇ, ਕੌਮ ਦੇ ਮਸਲੇ ਨੇ, ਇਹ ਤਾਂ ਸਾਡੀ ਪ੍ਰਾਇੋਰਟੀ ਨੇ ਜੀ।
ਪੰਜਾਬ ਦੇ ਬਹੁਤ ਸਾਰੇ ਮਸਲੇ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਭਾਸ਼ਾ ਨੂੰ ਲਾਗੂ ਕਰਨ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕੇਂਦਰ ਦੇ ਨਾਲ ਸਿੱਧੇ ਤੌਰ ਤੇ ਲਿੰਕ ਹੈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਭਾਜਪਾ ਦੇ ਨਾਲ ਵੀ ਜੇ ਭਾਜਪਾ ਹੱਥ ਅੱਗੇ ਵਧਾਉਂਦੀ ਹੈ ਤਾਂ ਸਮਝੌਤਾ ਕੀਤਾ ਜਾ ਸਕਦਾ।
ਦੇਖੋ, ਪਹਿਲਾਂ ਗੱਲ ਤਾਂ ਇਹ ਕਿ ਸਾਡੀ ਪਾਰਟੀ ਦਾ ਜਿਹੜਾ ਢਾਂਚਾ ਜਿਹੜਾ ਹੈ ਉਹ ਮਹੀਨੇ ਖਾਨ ਦੇ ਵਿੱਚ ਵਿਕਸਿਤ ਹੋ ਜਾਊਗਾ, ਪਾਰਟੀ ਦਾ ਪਲੇਟਫਾਰਮ ਤਿਆਰ ਹੋ ਜਾਊਗਾ। ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਜਿਹੜਾ ਸਾਰੀ ਗੱਲਬਾਤ ਜਿਹੜੀ ਆ ਕਰਾਂਗੇ।
ਰੂਲ ਆਊਟ ਨਹੀਂ ਕੀਤਾ ਜਾ ਸਕਦਾ ਜੀ?
ਸਾਡੇ ਲਈ ਸਾਡੇ ਲਈ ਕਿਉਂਕਿ ਉਹ ਜ਼ਮਾਨਾ ਲੱਦ ਗਿਆ ਕਿ ਪ੍ਰਧਾਨ ਨੇ ਕਹਿਤਾ ਚਿੜੀ ਉੱਡ ਤੇ ਉੱਡ ਗਈ, ਤੇ ਪ੍ਰਧਾਨ ਨੇ ਕਹਿਤਾ ਚਿੜੀ ਬਹਿ ਜਾ ਤੇ ਬਹਿ ਗਈ।
ਜੀ ਜੀ
ਹੁਣ ਤਾਂ ਡੈਮੋਕ੍ਰੈਟਿਕ ਢੰਗ ਦੇ ਨਾਲ ਹੀ ਇਹ ਪਾਰਟੀ ਚੱਲੂਗੀ ਜੀ।
ਜੇ ਪਾਰਟੀ ਬਹੁਤ ਸੰਮਤੀ ਨਾਲ ਕਹਿੰਦੀ ਕਿ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਉਹਦੇ ਲਈ ਰੈਡੀ ਹੋਵੋਗੇ?
ਦੇਖੋ, ਸਾਡੇ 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 ਲਈ ਪੰਜਾਬ ਦੇ ਮੁੱਦੇ ਜਿਹੜੇ ਨੇ ਉਹ ਬੜੇ ਅਹਿਮ ਹੈ।
ਤੁਹਾਡਾ ਨਿੱਜੀ ਤੌਰ ਤੇ, ਕਿਉਂਕਿ ਪ੍ਰਧਾਨ ਹੋ ਤੁਸੀਂ।
ਇਸ ਲਈ ਕਦੇ ਵੀ ਅਸੀਂ ਸਮਝੌਤਾ ਨਹੀਂ ਕਰਾਂਗੇ ਵੀ ਸਾਡੀ ਧੀ ਨੂੰ ਮਿਨਿਸਟਰ ਬਣਾ ਦਿਓ, ਸਾਡੀ ਨੂੰਹ ਨੂੰ ਮਿਨਿਸਟਰ ਬਣਾ ਦਿਓ, ਸਾਡੇ ਪੁੱਤ ਨੂੰ ਮਿਨਿਸਟਰ ਬਣਾ ਦਿਓ। ਇਸ ਮਿਨਿਸਟਰੀ ਦੇ ਕਾਰਨ ਅਸੀਂ ਕਿਸੇ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਜਿਹੜੀ ਪਾਰਟੀ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਸਾਡੇ ਨਾਲ ਗੱਲਬਾਤ ਕਰੇਗੀ, ਫਿਰ ਅਸੀਂ ਵਿਚਾਰ ਕਰਾਂਗੇ।
ਜੇ ਕਾਂਗਰਸ ਜੇ ਕਾਂਗਰਸ ਇਹਨਾਂ